ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ Maan Sahib ਚੈਨਲ ਤੇ। ਲਓ ਜੀ, ਆਪਣੇ ਭੂਆ ਜੀ ਆਏ ਆ ਰੱਖੜੀ ਬੰਨ੍ਹਣ ਡੈਡੀ ਦੇ, ਤੇ ਮੇਰੇ ਰੱਖੜੀ ਬੰਨ੍ਹਣ ਆਏ ਆ, ਤੇ ਹੁਣ ਡੈਡੀ ਦੀ ਰੱਖੜੀ ਬੰਨ੍ਹ ਰਹੇ ਆ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਰੱਖੜੀਆਂ ਬੰਨ੍ਹਣ ਦੀ ਕਰਦੇ ਹਾਂ ਤਿਆਰੀ। ਵੈਸੇ ਤਾਂ ਸਾਡੇ ਡੈਡੀ ਦੇ 6 ਭੈਣਾਂ ਗੀਆਂ, ਤੇ ਪਰ ਵੀ ਦੋ ਦੀ ਡੈਥ ਹੋ ਗਈ ਸੀਗੀ, ਦੋ ਐਕਸਪਾਇਰ ਹੋ ਗਈਆਂ ਸੀ, ਕਾਫੀ ਟਾਈਮ ਹੋ ਗਿਆ, ਤੇ ਚਾਰ ਹੈਗੀਆਂ ਵਾ। ਇਹ ਦੋ ਆਈਆਂ ਰੱਖੜੀ ਬੰਨ੍ਹਣ, ਇੱਕ ਭੂਆ ਜੀ ਦੇ ਬੇਟੇ ਦੀ ਡੈਥ ਹੋ ਗਈ ਸੀਗੀ, ਉਹ ਇਸ ਵਾਰ ਆਏ ਨਹੀਂ, ਤੇ ਇੱਕ ਭੂਆ ਜੀ ਅਮਰੀਕਾ ਰਹਿੰਦੇ ਆ, ਉਹ ਵੀ ਨਹੀਂ ਆਏ। ਉਹ ਜਦੋਂ ਆਉਂਦੇ ਹੁੰਦੇ ਆ, ਉਹ ਉਦੋਂ ਹੀ ਬੰਨ੍ਹ ਜਾਂਦੇ ਆ, ਸਰਦੀਆਂ 'ਚ ਆਉਣਗੇ। ਤੇ ਦੋ ਭੂਆ ਜੀ ਆਉਂਦੇ ਹੁੰਦੇ ਆ ਰੱਖੜੀ ਨੂੰ ਜ਼ਿਆਦਾਤਰ ਤਾਂ। ਲਓ ਜੀ, ਡੈਡੀ ਰੱਖੜੀ ਬਣਾ ਰਹੇ ਆ। ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਫਿਰ ਸਾਨੂੰ ਹੋਰ ਬਲੌਗ ਪਾਉਣ ਦੀ ਵੀ ਹਿੰਮਤ ਜਿਹੀ ਆ ਜਾਂਦੀ ਹੈ ਜਦੋਂ ਆਪਾਂ ਨੂੰ ਵਧੀਆ ਕਮੈਂਟ ਆਉਂਦੇ ਆ। ਪਲੀਜ਼ ਵੀਰ ਬਣ ਕੇ ਕਮੈਂਟ ਵਧੀਆ ਕਰਿਆ ਕਰੋ, ਕੋਈ ਵੀ ਗਲਤ ਕਮੈਂਟ ਨਾ ਕਰਿਆ ਕਰੋ। ਇਹ ਜਿਹੜਾ ਰੱਖੜੀ ਦਾ ਤਿਉਹਾਰ ਆ, ਬਹੁਤ ਸਪੈਸ਼ਲ ਹੁੰਦਾ ਭੈਣਾਂ ਭਰਾਵਾਂ ਲਈ। ਇੱਕ ਭੈਣ ਭਰਾ ਦੇ ਰਿਸ਼ਤੇ ਨੂੰ ਬੰਨ੍ਹ ਕੇ ਰੱਖਦਾ। ਵਿੱਚ ਲਾਲਚ ਹੁੰਦਾ ਹੈ ਨਾ, ਭੈਣਾਂ ਨੂੰ ਕੋਈ ਲਾਲਚ ਨਹੀਂ ਕਰਨਾ ਚਾਹੀਦਾ। ਇਹ ਤਾਂ ਭੈਣਾਂ ਭਰਾਵਾਂ ਦੀ ਇੱਕ ਚਾਹਤ ਹੁੰਦੀ ਹੈਗੀ। ਭਰਾ ਭੈਣਾਂ ਦੀ ਰੱਖਿਆ ਕਰਦਾ ਹੈ, ਹਰੇਕ ਦੁੱਖ ਸੁੱਖ 'ਚ ਖੜ੍ਹਦਾ ਜਾ ਕੇ। ਬਸ ਇਹੀ ਉਹ ਹੁੰਦਾ ਗਾ ਵੀ ਸਾਡਾ ਭਰਾ ਗਾ ਵੀ ਆਊਗਾ, ਕੋਈ ਵੀ ਦੁੱਖ ਸੁੱਖ ਹੁੰਦਾ, ਹੌਸਲਾ ਹੁੰਦਾ ਗਾ। ਅਤੇ ਇਹ ਰੱਖੜੀ ਦੀ ਮਹੱਤਤਾ ਉਹਨਾਂ ਨੂੰ ਪਤਾ ਲੱਗਦੀ ਹੈ ਜਿਨ੍ਹਾਂ ਦੇ ਭਰਾ ਨਹੀਂ ਹੁੰਦੇ। ਜਿਹੜੇ ਸਾਡੇ ਵਰਗੇ ਆ, ਉਹਨਾਂ ਦੇ ਨਹੀਂ ਹੁੰਦੇ ਜਿਨ੍ਹਾਂ ਦੇ, ਉਹਨਾਂ ਨੂੰ ਦੁੱਖ ਹੁੰਦਾ ਬਹੁਤ, ਜਿਹੜੇ ਅਸੀਂ ਰੱਖੜੀ ਬੰਨ੍ਹਣ ਵਾਸਤੇ। ਲਓ ਜੀ, ਤੁਸੀਂ ਦੇਖ ਰਹੇ ਹੋ ਭੂਆ ਜੀ ਮੇਰੇ ਰੱਖੜੀ ਕਿਉਂ ਬੰਨ੍ਹ ਰਹੇ ਆ, ਤੁਸੀਂ ਇਹ ਸੋਚਦੇ ਹੋਵੋਗੇ। ਇਹ ਫਿਰ ਆਪਣੇ ਭਤੀਜੇ ਵਾਲੀ ਰੱਖੜੀ ਜਿਹੜੀ ਲੈ ਕੇ ਆਉਂਦੇ ਆ, ਸਾਡੇ ਬ੍ਰਦਰ ਤਾਂ ਹੈ ਨਹੀਂ ਗਾ, ਮੇਰੇ ਬੰਨ੍ਹ ਜਾਂਦੇ ਆ, ਕਿਉਂਕਿ ਹਰ ਦੁੱਖ ਦੇ ਸੁੱਖ ਦੇ ਇਹਨਾਂ ਦੇ ਮੈਂ ਹੀ ਜਾਣਾ ਹੁੰਦਾ। ਇਸ ਕਰਕੇ ਮੈਨੂੰ ਹੀ ਭਤੀਜਾ ਮੰਨਦੇ ਆ ਉਹ, ਬਸ ਮੇਰੀ ਰੱਖੜੀ ਬੰਨ੍ਹ ਜਾਂਦੇ ਆ।
ਤੇ ਤਾਂ ਕਰਕੇ। ਤੇ ਹੁਣ ਸਾਡਾ ਕਰਨ ਵੀ ਰੱਖੜੀ ਬਣਾ ਰਿਹਾ। ਲੋ ਜੀ, ਆ ਗਏ ਜਟਾਣਾ ਸਾਹਿਬ, ਬੈਠੇ ਵੇਟ ਕਰ ਰਹੇ ਆ ਰੱਖੜੀ ਦੀ। ਇਹ ਪਹਿਲਾਂ ਬਾਹਰੇ ਗਏ ਹੋਏ ਸੀਗੇ, ਜੋ ਡੈਡੀ ਨੇ ਰੱਖੜੀ ਬਣਾਈ ਉਦੋਂ ਹੈ ਨਹੀਂ ਸੀ, ਟਿਊਸ਼ਨ ਤੇ ਗਏ ਸੀ। ਤੇ ਹੁਣ ਫਿਰ ਰੱਖੜੀ ਭੂਆ ਕਹਿੰਦੀ ਬੰਨ੍ਹਦੀ ਹੈ, ਤਾਂ ਕਰਕੇ ਰੱਖੜੀ ਬਣਾ ਰਿਹਾ, ਹੱਸ ਵੀ ਰਿਹਾ। ਇਹ ਕਰਨ ਵੀਰ ਦੇ ਭੂਆ ਵੀ ਹੈ ਨਹੀਂ, ਭੈਣ ਵੀ ਹੈ ਨਹੀਂ, ਇਸ ਕਰਕੇ ਭੂਆ ਵਰਗੀਆਂ ਹੀ ਰੱਖੜੀ ਬੰਨ੍ਹ ਕੇ ਜਾਂਦੀਆਂ ਨੇ। ਜਾਂ ਅਰਸ਼ ਤੋਂ ਬਣਾਉਂਦਾ ਹੁੰਦਾ ਹੈਗਾ, ਉਹ ਰੱਖੜੀ ਵਾਲੇ ਦਿਨ ਬਣਾਵਾਂਗੇ ਉਹ ਤੋਂ, ਚਾਹੇ ਇੱਕ ਦਿਨ ਪਹਿਲਾਂ। ਹਜੇ ਤਾਂ 2 ਦਿਨ 3 ਦਿਨ ਪਏ ਆ ਬਾਕੀ। ਪਤੀਸਾ ਖਾ ਰਿਹਾ ਕਰਨਵੀਰ। ਲਓ ਜੀ, ਹੁਣ ਦੂਸਰੇ ਭੂਆ ਜੀ ਆ ਗਏ, ਇਹ ਰੱਖੜੀ ਬੰਨ੍ਹ ਰਹੇ ਆ। ਜਿਨ੍ਹਾਂ ਭਰਾਵਾਂ ਦੇ ਭੈਣ ਨਹੀਂ ਹੈ ਨਾ, ਉਹਨਾਂ ਵਾਸਤੇ ਵੀ ਰੱਖੜੀ ਦਾ ਤਿਉਹਾਰ ਬੇਕਾਰ ਹੁੰਦਾ। ਜਿਨ੍ਹਾਂ ਭੈਣਾਂ ਦੇ ਭਰਾ ਨਹੀਂ, ਉਹਨਾਂ ਵਾਸਤੇ ਵੀ, ਸਾਡੇ ਵਾਸਤੇ ਵੀ ਰੱਖੜੀ ਦਾ ਤਿਉਹਾਰ ਬਹੁਤ ਬੇਕਾਰ ਹੁੰਦਾ। ਤੇ ਆਪਾਂ ਕਿੰਨਾ ਇਗਨੋਰ ਕਰ ਲਈਏ ਨਾ, ਪਰ ਰੱਖੜੀ ਨੂੰ ਆਪਣੇ ਦਿਲ 'ਚ ਫੀਲ ਜੇ ਤਾਂ ਹੁੰਦਾ ਵੀ ਜੇ ਕਾਸ਼ ਸਾਡੇ ਵੀ ਭਰਾ ਹੁੰਦਾ, ਅਸੀਂ ਵੀ ਰੱਖੜੀ ਬੰਨ੍ਹਣ ਜਾਣਾ ਸੀ।